ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਇੱਕ ਦੋ ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਖਾਸ ਕਰਕੇ ਉਹਨਾਂ ਵੀਰਾਂ ਦੇ ਨਾਲ ਮੈਂ ਇੱਕ ਦੋ ਗੱਲਾਂ ਬਾਤਾਂ ਸਾਂਝੀਆਂ ਕਰਨ ਜਾ ਰਿਹਾ ਜਿਹੜੇ ਕਿ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ। ਜਿੱਦਾਂ ਕਿ ਹੁਣ ਜਿਹੜਾ ਸੀਜ਼ਨ ਆ, ਜਿਹੜਾ ਝੋਨੇ ਦਾ ਸੀਜ਼ਨ ਚੱਲਦਾ ਪਿਆ ਵਾ, ਸਾਡੇ ਸਾਰੇ ਕਿਸਾਨ ਭਰਾ ਜਿਹੜੇ ਡਟੇ ਹੋਏ ਨੇ ਝੋਨਾ ਲਾਉਣ ਦੇ, ਲਾਉਂਦੇ ਪਏ ਆ। ਅਤੇ ਮੈਂ ਹੁਣ ਦੇ ਸੀਜ਼ਨ ਦੀ ਗੱਲ ਕਰਨ ਜਾ ਰਿਹਾ। ਜਿੱਦਾਂ ਕਿ ਹੁਣ ਝੋਨੇ ਦਾ ਸੀਜ਼ਨ ਜਿਹੜਾ ਚੱਲ ਰਿਹਾ ਜ਼ੋਰਾਂ ਸ਼ੋਰਾਂ 'ਤੇ। ਜੇ ਮੈਂ ਹੁਣ ਝੋਨੇ ਦੀ ਲਵਾਈ ਦੀ ਜੇ ਮੈਂ ਗੱਲ ਕਰਾਂ, ਫਿਰ ਸਾਡੇ ਕਈ ਕਿਸਾਨ ਭਰਾ ਕਹਿ ਦਿੰਦੇ ਆ ਜੀ ਤੁਸੀਂ ਇੰਨੀ ਇੰਨਾ ਰੇਟ ਕਾਹਤੋਂ ਕਹਿ ਤਾ, ਇੱਦਾਂ ਫਲਾਣਾ ਕਹਿ ਤਾ ਜਾਂ ਢਿੰਗਰਾ ਕਹਿ ਤਾ। ਰੇਟ ਤਾਂ ਆਪੇ ਹੋਣਾ ਜਿੰਨਾ ਤੁਸੀਂ ਵੱਧ ਤੋਂ ਵੱਧ ਲੋਕ ਜਿੱਦਾਂ ਜਿੱਦਾਂ ਲਵਾਈ ਜਾਂਦੇ ਆ, ਉਹਨਾਂ ਨਾਲ ਰੇਟ ਉਹ ਭਰੀ ਜਾਂਦੇ ਅਤੇ ਉਹ ਫਿਰ ਭੂਏ ਚੜ੍ਹਨੇ ਭਈਏ, ਜਿਹੜੇ ਪ੍ਰਵਾਸੀ ਮਜ਼ਦੂਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ। ਆ ਘੱਟੋ ਘੱਟ ਵੀ ਮੇਰਾ ਪੰਜ ਤੋਂ ਛੇ ਦਿਨ ਹੋ ਗਏ ਮੈਨੂੰ ਇੱਦਾਂ ਹੀ ਪਾਣੀ ਛੱਡਦੇ ਨੂੰ। ਤੁਸੀਂ ਆ ਵੀਡੀਓ ਦੇ ਵਿੱਚ ਵੇਖੋਗੇ, ਪੰਜ ਤੋਂ ਛੇ ਦਿਨ ਹੋ ਗਏ ਮੈਨੂੰ ਇੱਦਾਂ ਹੀ ਇਹ ਪੈਲੀ ਦੇ ਵਿੱਚ ਪਾਣੀ ਛੱਡਦੇ। ਮੈਂ ਅਜੇ ਉਹਦਾ ਕੱਦੂ ਵੀ ਨਹੀਂ ਕੀਤਾ। ਘੱਟੋ ਘੱਟ ਵੀ ਚਾਰ ਤੋਂ ਪੰਜ ਟੋਲੀਆਂ ਨੂੰ ਮੈਂ ਕਹਿ ਕੇ ਅੱਕ ਗਿਆ ਕਿ ਭਾਜੀ ਆਪਣਾ ਡੇਢ ਦੋ ਕਿੱਲੇ ਝੋਨਾ ਵਾ ਅਤੇ ਆਪਾਂ ਲਵਾਉਣਾ ਵਾ। ਉਹ ਅੱਗੋਂ ਇਹ ਸੁਣਾ ਦਿੰਦੇ ਆ ਜੀ, ਉਹ ਕਹਿੰਦੇ ਸੱਤ ਹਜ਼ਾਰ ਰੁਪਇਆ ਲੱਗੇਗਾ। ਕੋਈ ਛੇ ਹਜ਼ਾਰ ਰੁਪਈਆ ਕਹੀ ਜਾਂਦਾ, ਕੋਈ ਪਚਵੰਜਾ ਸੌ ਕਹੀ ਜਾਂਦਾ, ਕੋਈ ਤਰਤਾਲੀ ਸੌ ਕਹੀ ਜਾਂਦਾ, ਕੋਈ ਅਠੱਤੀ ਸੌ ਕਹੀ ਜਾਂਦਾ। ਮੈਨੂੰ ਇਹ ਸਮਝ ਨਹੀਂ ਆਉਂਦੀ ਯਾਰ, ਸਾਡੇ ਕਿਸਾਨ ਭਰਾ ਇੰਨੇ ਢਿੱਲੇ ਕਾਹਤੋਂ ਨੇ? ਉਹ ਰੇਟ ਇੱਕ ਰੱਖੋ ਯਾਰ। ਉਹ ਕੋਈ ਆਪਣਾ ਰੇਟ ਲਾਈ ਜਾਂਦਾ, ਕੋਈ ਆਪਣਾ ਰੇਟ ਲਾਈ ਜਾਂਦਾ, ਅਤੇ ਜਿੱਦਾਂ ਦਾ ਕਿਸਾਨਾਂ ਨੂੰ ਇਹ ਆ ਜਿਹੜੇ ਪ੍ਰਵਾਸੀ ਮਜ਼ਦੂਰ ਜਿਹਨਾਂ ਨੂੰ ਆਪਾਂ ਭਈਏ ਕਹਿੰਦੇ ਆ, ਜਿੱਦਾਂ ਜਿੱਦਾਂ ਮਿਲੀ ਜਾਂਦੇ ਉਹੀ ਹਿਸਾਬ ਨਾਲ ਉਹ ਰੇਟ ਲਾਈ ਜਾਂਦੇ ਆ। ਕੋਈ ਆ ਜੀ ਪੰਜ ਸੌ ਵੱਧ ਲੈ ਲਈ ਜਾਂ ਹਜ਼ਾਰ ਵੱਧ ਲੈ ਲਈ, ਇੱਦਾਂ ਥੋੜ੍ਹਾ ਹੁੰਦੀ ਯਾਰ। ਇੱਕ ਰੇਟ ਰੱਖੋ ਯਾਰ, ਕਿਸਾਨ ਭਰਾਵਾਂ ਨੂੰ ਬੇਨਤੀ ਆ। ਕਿਉਂਕਿ ਹੁਣ ਤੁਸੀਂ ਵੱਡੇ ਵੱਡੀਆਂ ਜਿਨ੍ਹਾਂ ਕੋਲ ਵੱਡੀਆਂ, ਜਿਹੜੇ ਸਾਡੇ ਵੱਡੇ ਕਿਸਾਨ ਭਰਾ ਜਿਹੜੇ ਜਿਨ੍ਹਾਂ ਕੋਲ ਪੈਲੀਆਂ ਜ਼ਿਆਦੀਆਂ ਨੇ ਜਾਂ ਭਾਵੇਂ ਠੇਕੇ 'ਤੇ ਜਾਂ ਮਾਲਕੀ ਆ, ਉਹਨਾਂ ਨੇ ਤਾਂ ਚਲੋ ਜ਼ਿਆਦਾ ਪੈਲੀ ਕਰਕੇ ਜੋ ਰੇਟ ਹੋਇਆ ਅਤੇ ਉਹ ਜੋ ਉਹਨਾਂ ਨੇ ਕੀਤਾ ਹੋਇਆ ਅਤੇ ਉਹ ਤਾਂ ਉਹਨਾਂ ਨੇ ਦੇਣਾ ਹੀ ਦੇਣਾ। ਪਰ ਸਾਡੇ ਵਰਗਾ ਜਿਹੜਾ ਛੋਟਾ ਕਿਸਾਨ ਵਾ ਉਹ ਕਿੱਥੇ ਜਾਏਗਾ ਯਾਰ? ਡੇਢ ਦੋ ਕਿੱਲੇ ਜਿਹਦੀ ਪੈਲੀ ਆ ਉਹ ਕਿੱਥੇ ਜਾਊਗਾ? ਆ ਮੇਰੀ ਘੱਟੋ ਘੱਟ ਵੀ ਐਤਕੀ ਇੱਕ ਕਿੱਲਾ ਅਤੇ ਦੋ ਕਨਾਲਾਂ ਮੈਂ ਝੋਨਾ ਲਾਉਣਾ ਅਤੇ ਪੰਜ ਕਨਾਲਾਂ ਮੈਂ ਪੱਠੇ ਬੀਜੇ ਹੋਏ ਆ ਚਾਰ। ਅਤੇ ਉਹ ਇੱਕ ਕਿੱਲਾ ਦੋ ਕਨਾਲਾਂ ਪਿੱਛੇ ਹੁਣ ਮੈਂ ਸੱਤ ਹਜ਼ਾਰ ਰੁਪਈਆ ਥੋੜ੍ਹਾ ਦੇਣਾ ਉਹਨਾਂ ਨੂੰ ਕਿ ਸੱਤ ਹਜ਼ਾਰ ਰੁਪਈਆ ਤੁਸੀਂ ਜਿੰਨੀ ਮੰਗੋਗੇ। ਮੰਗੀ ਮੋਤ ਤਾਂ ਅੱਜ ਕੱਲ੍ਹ ਕੋਈ ਵੀ ਨਹੀਂ ਕਿਸੇ ਨੂੰ ਦਿੰਦਾ। ਸੱਤ ਸੱਤ ਹਜ਼ਾਰ ਰੁਪਏ ਦੀ ਮੰਗ ਕਰਦੇ ਆ ਅਤੇ ਪਹਿਲੀ ਗੱਲ ਉਹ ਕਿਹਨੇ ਆਖੇ ਵੀ ਨਹੀਂ ਲੱਗਦੇ ਕਿਸੇ ਦੇ। ਵੱਡੀਆਂ ਮੱਲਾਂ ਦੇ ਮਾਰਦੇ ਆ ਜੇ ਹਾਂ ਵੀ ਇਹ ਪੱਚੀ ਤੀਹ ਕਿੱਲੇ ਪੈਲੀ ਆ, ਇਹ ਤਾਂ ਮੈਂ ਲਾਵਾਂਗੇ ਅਤੇ ਜਿੰਨੇ ਪੈਸੇ ਮੰਗੇ ਉਨੇ ਮਿਲ ਜਾਣੇ ਆ। ਭੂਏ ਯਾਰ ਅਸੀਂ ਆਪ ਚਾੜ੍ਹੇ ਆ ਆ ਭਈਏ, ਜਿੰਨੇ ਪੈਸੇ ਮੰਗਦੇ ਉਨੇ ਅਸੀਂ ਚੱਕ ਕੇ ਫੜਾ ਦਈਦੇ ਆ। ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਆ ਘੱਟੋ ਘੱਟ ਮੇਰਾ ਪੰਜ ਕੇ ਛੇ ਦਿਨ ਹੋ ਗਏ ਮੈਂ ਇੱਦਾਂ ਹੀ ਪਾਣੀ ਛੱਡਿਆ। ਮੈਂ ਕਿਉਂ ਕਲਪਦਾ? ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਗਰੀਬ ਕਿਸਾਨ ਆ, ਛੋਟਾ ਕਿਸਾਨ ਆ, ਉਹਦਾ ਮਤਲਬ ਕਿ ਕੋਈ ਫਾਇਦਾ ਨਹੀਂ ਹੈਗਾ ਕਿਸਾਨੀ ਕਿੱਤੇ ਦਾ, ਕਿਸਾਨੀ ਕਿੱਤਾ ਕਰਨ ਦਾ। ਮੈਂ ਨਹੀਂ ਸਮਝਦਾ ਇਹ ਗੱਲ ਨੂੰ।
ਤੇ ਜਿਹੜਾ ਅੱਜ ਕੱਲ੍ਹ ਜਿਹਦੀਆਂ ਪੈਲੀ ਜ਼ਿਆਦੀ ਆ ਜਾਂ ਠੇਕੇ 'ਤੇ ਆ ਜਾਂ ਮਾਲਕੀ ਆ, ਉਹਦਾ ਜਿਹਦੇ ਕੋਲ ਸਾਧਨ ਆ ਜਾਂ ਖਾਸ ਕਰਕੇ ਸਾਧਨ ਜਿੱਦਾਂ ਟਰੈਕਟਰ, ਹਲਾਂ, ਤਵੀਆਂ, ਸਾਰੇ ਸੰਦ ਰੱਖੇ ਹੋਏ ਆ, ਉਹਦਾ ਜ਼ਿਆਦਾ ਫਾਇਦਾ ਵਾ ਕਿਸਾਨੀ ਕਿੱਤੇ ਨਾਲ ਜੁੜਨ ਦਾ। ਮਤਲਬ ਕਿ ਜਿਹੜਾ ਸਾਡੇ ਵਰਗਾ ਮਾਤੜ ਕਿਸਾਨ, ਗਰੀਬ ਕਿਸਾਨ ਆ, ਉਹਦਾ ਕੋਈ ਫਾਇਦਾ ਨਹੀਂ ਜਿਹਦੇ ਕੋਲ ਆਪਣਾ ਕੋਈ ਸਾਧਨ ਨਹੀਂ ਹੈਗਾ। ਹੁਣ ਹੁਣ ਡੇਢ ਦੋ ਕਿੱਲੇ ਪਿੱਛੇ ਵਾਸਤੇ ਤੁਸੀਂ ਵੀ ਸਿਆਣੇ ਹੋ ਕਿ ਆਪਾਂ ਟਰੈਕਟਰ ਥੋੜ੍ਹਾ ਲੈ ਸਕਦੇ ਹਾਂ, ਪਰ ਫਿਰ ਵੀ ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹਦੇ ਕੋਲ ਸੰਦ ਵਾ, ਆਪਣਾ ਸਮਾਨ ਵਾ ਸਾਰਾ ਕਿਸਾਨੀ ਕਿੱਤੇ ਵਾਲਾ, ਅਤੇ ਉਹਦਾ ਦਾ ਉਹਦਾ ਬੋਲਬਾਲਾ ਵਾ ਅਤੇ ਦੂਸਰੇ ਦਾ ਮੁਸ਼ਕਲ ਆ। ਘੱਟੋ ਘੱਟ ਵੀ ਮੈਨੂੰ ਪੰਜ ਤੋਂ ਛੇ ਦਿਨ ਹੋ ਗਏ ਨੇ ਆ ਟੋਲੀਆਂ ਪਿੱਛੇ ਗੇੜੇ ਮਾਰਦੇ। ਸਾਡੇ ਨਡਾਲੇ ਦੇ ਬਿਲਕੁਲ ਲਾਗੇ ਡੇਰੇ ਨੇ, ਬਹੁਤ ਡੇਰਿਆਂ 'ਤੇ ਮੈਂ ਗੇੜੇ ਵੀ ਮਾਰੇ ਨੇ। ਸਾਡੇ ਕਈਆਂ ਕਿਸਾਨਾਂ ਭਰਾਵਾਂ ਨੇ ਮੈਨੂੰ ਹਾਂ ਵੀ ਕੀਤੀ ਆ ਅਤੇ ਬਾਅਦ ਵਿੱਚ ਨਾ ਵੀ ਮੈਨੂੰ ਸੁਣਨੀ ਪਈ। ਚਲੋ ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰਨਗੇ, ਆਪੇ ਹੀ ਕਿਤੇ ਨਾ ਕਿਤੇ ਸਾਡੀ ਵੀ ਸੁਣਵਾਈ ਹੋਏਗੀ ਉਹਦੀ ਕਚਹਿਰੀ ਦੇ ਵਿੱਚ ਅਤੇ ਬਾਬਾ ਜੀ ਮਿਹਰ ਕਰਨਗੇ ਕਿਤੇ। ਅਤੇ ਰੇਟ ਭਰਾਵੋ ਇੱਕ ਰੱਖਿਆ ਕਰੋ ਯਾਰ ਝੋਨੇ ਦਾ, ਭਾਵੇਂ ਕਣਕ ਦੀ ਵਢਾਈ ਹੋਵੇ ਅਤੇ ਜਾਂ ਝੋਨੇ ਦੀ ਵਢਾਈ ਹੋਵੇ ਅਤੇ ਜਾਂ ਫਿਰ ਲਵਾਈ ਹੋਵੇ, ਇੱਕ ਰੇਟ ਰੱਖਿਆ ਕਰੋ ਯਾਰ। ਰੇਟ ਤੁਸੀਂ ਬਹੁਤ ਆਲਾ ਟਾਲਾ ਕਰ ਦਿੰਦੇ ਹੋ, ਉਹਦੇ ਪਿੱਛੇ ਫਿਰ ਸਾਨੂੰ ਕਈ ਕਹਿ ਦਿੰਦੇ ਜੀ ਤੁਸੀਂ ਇਹ ਰੇਟ ਮਤਲਬ ਕਿ ਇਹ ਰੇਟ ਕਾਹਤੋਂ ਬੋਲਿਆ ਅਤੇ ਆਹ ਕਾਹਤੋਂ ਬੋਲਿਆ। ਫਿਰ ਮੈਨੂੰ ਬੋਲਣਾ ਪੈਂਦਾ ਜੋ ਰੇਟ ਚੱਲਣ ਦੇ ਆ। ਸੱਤ ਸੱਤ ਹਜ਼ਾਰ ਰੁਪਈਆ ਹੈਗਾ ਕਿਤੇ, ਮੈਨੂੰ ਇਹ ਕਲੀਅਰ ਕਰੋ ਪਹਿਲਾਂ। ਸੱਤ ਸੱਤ ਹਜ਼ਾਰ ਰੁਪਈਆ ਭਈਏ ਮੰਗਣ ਦੇ ਆ, ਇਹ ਕਿਤੇ ਰੇਟ ਹੈਗਾ ਵਾ? ਜੇ ਹੈਗਾ ਤਾਂ ਮੈਨੂੰ ਕਲੀਅਰ ਕਰ ਦਿਓ। ਸੱਤ ਹਜ਼ਾਰ ਰੁਪਈਆ ਕਿਸੇ ਨੇ ਦਿੱਤਾ ਵਾ ਤਾਂ ਮੈਨੂੰ ਦੱਸ ਦਿਓ ਕਿ ਹਾਂ ਵੀ ਮੈਂ ਸੱਤ ਹਜ਼ਾਰ ਰੁਪਈਆ ਦਿੱਤਾ ਵਾ ਝੋਨੇ ਦੀ ਲਵਾਈ। ਉਹ ਜਿੰਨਾ ਰੇਟ ਮੰਗਦੇ ਆ ਸਾਡੇ ਕਿਸਾਨ ਭਰਾ ਕਹਿੰਦੇ ਆ ਅਸੀਂ ਪੰਜ ਸੌ ਰੁਪਈਆ ਵੱਧ ਦਾਂਗੇ, ਆ ਜਾ ਸਾਡੇ ਲਾ ਦੇ ਝੋਨਾ। ਉੱਥੋਂ ਦੇ ਉਹ ਭੂਏ ਚੜ੍ਹ ਜਾਂਦੇ ਆ ਜਿਹੜੇ ਭਈਏ ਆ। ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਚਾਵਾਂ ਪੀਂਦੇ ਆ, ਨਾਲ ਵੱਖਰਾ ਖਾਣਾ ਪੀਣਾ ਉਤੋਂ ਵੱਖਰਾ। ਅਸੀਂ ਭੂਏ ਚਾੜ੍ਹੇ ਯਾਰ ਭਈਏ। ਇੰਨਾ ਰੇਟ ਤੇ ਕਿਤੇ ਵੀ ਨਹੀਂ ਹੈਗਾ ਜਿੰਨਾ ਰੇਟ ਸੁਣਾਈ ਜਾਂਦੇ। ਕੱਲ੍ਹ ਮੈਂ ਇੱਕ ਡੇਰੇ 'ਤੇ ਗਿਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਮੈਂ ਇਹ ਗੱਲ ਕੀਤੀ, ਮੈਂ ਕਿਹਾ ਭਾਜੀ ਆਪਾਂ ਨਾ ਡੇਢ ਤੋਂ ਇੱਕ ਕਿੱਲਾ ਦੋ ਕਨਾਲਾਂ ਝੋਨਾ ਲਵਾਉਣਾ ਵਾ ਅਤੇ ਕੀ ਹਿਸਾਬ ਕਿਤਾਬ ਆ ਅਤੇ ਲਾ ਦੋਗੇ? ਕਹਿੰਦਾ ਬਾਊ ਜੀ ਸੱਤ ਹਜ਼ਾਰ ਰੁਪਈਆ ਲੱਗੇਗਾ, ਤਾਂ ਅਭੀ ਚਲੋ ਮੈਂ ਅਭੀ ਲਾ ਦੇਤਾ ਹੂੰ। ਕਿਉਂ ਸੱਤ ਹਜ਼ਾਰ ਰੁਪਈਆ ਤੈਨੂੰ ਦੇ ਕੇ ਅਤੇ ਸਾਨੂੰ ਵੀ ਉੱਥੇ ਸਾਨੂੰ ਕੀ ਫਾਇਦਾ? ਜਿਹੜੇ ਸਾਡੇ ਜੋ ਰੇਟ ਹੋਏਗਾ ਅਸੀਂ ਕਿਹਾ ਤੈਨੂੰ ਮਿਲੇਗਾ, ਜੋ ਰੇਟ ਹੋਏਗਾ ਉਹ ਸਾਰਿਆਂ ਨਾਲ ਹੋਏਗਾ। ਮੈਂ ਇਕੱਲਾ ਤੈਨੂੰ ਸੱਤ ਹਜ਼ਾਰ ਰੁਪਈਆ ਦਿੰਦਾ ਤਾਂ ਬਾਕੀ ਕਹਿਣਗੇ ਬਤਾਲੀ ਤਰਤਾਲੀ ਸੌ ਰੁਪਈਆ ਰੇਟ, ਤਾਂ ਤੂੰ ਕਿੱਦਾਂ ਇਕੱਲੇ ਨੇ ਕਿੱਦਾਂ ਸੱਤ ਹਜ਼ਾਰ ਦੇ ਦਿੱਤਾ? ਇਹ ਤਾਂ ਸਿਆਪਾ ਸਾਰਾ। ਜੋ ਰੇਟ ਮੰਗਦੇ ਆ ਉਨੇ ਸਾਡੇ ਸਾਡੇ ਕਿਸਾਨ ਭਰਾ ਦੇਈ ਜਾਂਦੇ ਆ। ਅਤੇ ਰੇਟ ਤਾਂ ਫਿਰ ਇੱਕ ਰੇਟ ਹੋਣਾ ਚਾਹੀਦਾ ਨਾ ਸਾਰਿਆਂ ਨੂੰ, ਕਹਾਂ ਵੀ ਇੱਕ ਰੇਟ ਜਿਹੜਾ ਜੋ ਰੇਟ ਜਾਇਜ਼ ਰੇਟ ਆ ਹੋਣਾ ਚਾਹੀਦਾ ਵਾ। ਚਲੋ ਸਾਡਾ ਵੀ ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰੂਗਾ ਆਪੇ ਹੀ, ਉਹ ਤਿੰਨ ਜਾਂ ਤਿੰਨ ਚਾਰ ਦਿਨ ਤੱਕ ਲੱਗ ਜੂਗਾ ਝੋਨਾ, ਇਹੀ ਹੋਏਗਾ। ਚਲੋ।